ਸਾਡੀ ਜਿਹੜੀ ਆਵਾਜ਼ ਹੋ ਆਮ ਜਨਤਾ ਤੱਕ ਪਹੁੰਚਾਉਣ ਵਾਸਤੇ ਸਮੇਂ-ਸਮੇਂ ਤੇ ਸਾਡਾ ਸਾਥ ਦਿੰਦੇ ਆਏ ਉਹ ਤੇ ਅੱਜ ਵੀ ਇੱਥੇ ਪਹੁੰਚੇ ਹੋ ਸੋ ਗੱਲ ਅਸੀਂ ਸ਼ੁਰੂ ਕਰਨੀ ਚਾਹੁੰਦੇ ਆ ਕਿ ਮੌਜੂਦਾ ਸਰਕਾਰ ਜਦੋਂ ਸੱਤਾ 'ਚ ਆਈ ਸੀ ਤਾਂ ਇਹਨੇ ਵੱਡੇ-ਵੱਡੇ ਵਾਅਦੇ ਕੀਤੇ ਸੀ ਕਿ ਟਰਾਂਸਪੋਰਟ ਮਾਫੀਆ ਖਤਮ ਕਰ ਦਾਂਗੇ ਕੱਚੇ ਮੁਲਾਜ਼ਮ ਟੈਂਕੀਆਂ ਤੋਂ ਲਾਹ ਲਾ ਕੇ ਗੱਲ ਕੀਤੀ ਸੀ ਕਿ ਪੱਕੇ ਕਰ ਦਾਂਗੇ ਅਸੀਂ ਉਦੋਂ ਵੋਟਾਂ ਦੇ ਸਮੇਂ ਜਿਹਨਾਂ ਨੇ ਟੈਂਕੀਆਂ ਤੋਂ ਮੁਲਾਜ਼ਮ ਵੀ ਲਾਏ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਵੀ ਕੀਤੀ ਪਰ ਵੋਟਾਂ ਪੈਣ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੇ ਬਿਆਨ ਲਗਭਗ ਉਹੀ ਰਹੇ ਪੰਜਾਬ ਦੀ ਵਿਧਾਨ ਸਭਾ 'ਚ ਜਾ ਕੇ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਬਿਆਨ ਦਿੱਤੇ ਕਿ ਅਸੀਂ ਜਿਹੜੇ ਆ ਠੇਕੇਦਾਰ ਵਿਚੋਲੀਏ ਜਿਹੜੇ ਉਹ ਕੱਢ ਦਾਂਗੇ ਤੇ ਸਿੱਧੀ ਤਨਖਾਹ ਜਿਹੜੀ ਮਹਿਕਮਿਆਂ 'ਚੋਂ ਮਲਾਜਮਾਂ ਨੂੰ ਦਵਾਗੇ ਪਰ ਹਾਲਾਤ ਕੀ ਹੋਏ ਹਾਲਾਤ ਉਹਦੇ ਉਲਟ ਚੱਲਣ ਦੇ ਅੱਜ ਦੀ ਸਥਿਤੀ 'ਚ ਸੋ ਪੰਜਾਬ ਦੀ ਜਿਹੜੀ ਟਰਾਂਸਪੋਰਟ ਵਿਭਾਗ ਉਹਦੇ 'ਚ ਚਾਹੇ ਪੀਆਰਟੀਸੀ ਦੀ ਗੱਲ ਕਰੀਏ ਚਾਹੇ ਪਣਵਸ ਦੀ ਗੱਲ ਕਰੀਏ ਪੰਜਾਬ ਰੋਡਵੇਜ਼ ਦੀ ਸੋ ਇਹਨਾਂ ਦੋਨਾਂ ਅਦਾਰਿਆਂ ਦੇ ਵਿੱਚ ਅਸੀਂ ਇੱਕ ਮੁਲਾਜ਼ਮ ਜਥੇਬੰਦੀ ਸਾਂਝੇ ਤੌਰ ਤੇ ਕੱਚੇ ਮੁਲਾਜ਼ਮਾਂ ਦੀ ਵੜਾ ਕੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੀਆਂ। ਸੋ ਸਾਡੇ ਹਾਲਾਤ ਦਿਨ ਪਰ ਦਿਨ ਜਿਹੜੇ ਵਿਗੜਦੇ ਜਾਂਦੇ ਪਿਆ। ਕਿਉਂਕਿ ਸਥਿਤੀ ਇਹੋ ਜਿਹੀ ਬਣ ਗਈ ਕਿ ਸੰਘਰਸ਼ ਕਰਦੇ ਕਰਦੇ ਜਿੱਥੇ ਪਿਛਲੀਆਂ ਸਰਕਾਰਾਂ ਆਉਂਦੀਆਂ ਸੀ ਤੇ ਆਨਸਾਰੀ ਪਹਿਲੇ ਸਾਲਾਂ ਦੇ ਵਿੱਚ ਕੋਈ ਨਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਦੀਆਂ ਸੀ ਚਾਹੇ ਬੱਸਾਂ ਪਾਉਣ ਦੀ ਗੱਲ ਹੀ ਕਰੀਏ ਮੋਟੀ। ਮੌਜੂਦਾ ਸਰਕਾਰ ਨੇ 400 ਬੱਸ ਕੰਡਮ ਹੋ ਗਈਆਂ ਕੋਈ ਵੀ ਬੱਸ ਪਾਉਣ ਦੀ ਗੱਲ ਨਹੀਂ ਕੀਤੀ। 3 ਸਾਲ ਬੀਤ ਚੁੱਕੇ ਆ ਜਦਕਿ ਪਹਿਲੇ ਸਮਿਆ ਦੇ ਵਿੱਚ ਹੁੰਦਾ ਰਿਹਾ ਕਿ ਹਰ ਸਾਲ 100 ਤੋਂ ਲੈ ਕੇ 200 ਬੱਸਾਂ ਜਿਹੜੀ ਹਰ ਸਾਲ ਪੈਂਦੀ ਰਹੀ ਆ ਤੇ ਨਾਲ ਦੀ ਨਾਲ ਨਵੀਆਂ ਬੱਸਾਂ ਆਉਂਦੀਆਂ ਰੀਆਂ ਪੁਰਾਣੀਆਂ ਕੰਡਮ ਹੁੰਦੀਆਂ ਰੀਆਂ ਅੱਜ ਦੀ ਸਥਿਤੀ ਇਹੋ ਜੀ ਕਿ 400 ਬੱਸਾਂ ਕੰਡਮ ਹੋ ਗਈਆਂ ਕੋਈ ਵੀ ਬੱਸ ਨਵੀਂ ਨਹੀਂ ਪਾਈ ਜਾ ਰਹੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਜਾਂ ਜਿਹੜਾ ਤਨਖਾਹ ਵਾਧਾ ਤਾਂ ਕਰਨਾ ਜਾਂ ਰੈਗੂਲਰ ਕਰਨ ਵਾਲੀ ਗੱਲ ਤਾਂ ਇੱਕ ਪਾਸੇ ਆ ਅੱਜ ਦੀ ਸਥਿਤੀ ਇਹੋ ਜੀ ਆ ਕਿ ਅੱਜ 11 ਤਰੀਕ 'ਚ ਬੈਠੇ ਆ ਤੇ ਹਰ ਮਹੀਨੇ ਲਗਭਗ 22 ਤਰੀਕ ਹੋ ਜਾਂਦੀ ਹੈ ਜਿਹੜੀ ਸਾਡੀ ਤਨਖਾਹ ਹੈ ਉਹ ਤਨਖਾਹ ਜਿਹੜੀ ਨਾ માત્ર ਤਨਖਾਹ ਸਾਡੇ ਖਾਤਿਆਂ ਚ ਆਉਣੀ ਹੁੰਦੀ ਹੈ ਉਹ ਵੀ ਤਨਖਾਹ ਕਈ ਵਾਰੀ 15 ਕਈ ਵਾਰੀ 20 ਤਰੀਕ ਨੂੰ ਸੰਘਰਸ਼ ਕਰਕੇ ਮਲਾਜ਼ਮਾਂ ਨੂੰ ਤਨਖਾਹ ਲੈਣੀ ਪੈਂਦੀ ਹੈ ਜਿਹੜੇ ਕੱਚੇ ਮਲਾਜ਼ਮ ਕੰਮ ਕਰਦੇ ਆ ਸੋ ਹਾਲਾਤ ਇਹ ਹੋ ਜਿਆ ਪਿਛਲੇ ਦਿਨਾਂ ਚ ਸੰਘਰਸ਼ ਕੀਤਾ ਜਦੋਂ ਜਲੰਧਰ ਦੀਆਂ ਜਿਮਨੀ ਚੋਣਾ ਸੀ ਉਸ ਸਮੇਂ ਵੀ ਅਸੀਂ ਲੜਾਈ ਲੜੀ ਆਪਣੇ ਸੰਘਰਸ਼ ਕੀਤੇ ਤੇ ਪੰਜਾਬ ਦੇ ਮੁੱਖ ਮੰਤਰੀ ਨੇ 1 ਜੁਲਾਈ ਨੂੰ ਮੀਟਿੰਗ ਕਰਕੇ ਜਿਹੜੀ ਮੀਟਿੰਗ ਕੇ ਅਸੀਂ ਕਹਿ ਸਕਦੇ ਹਾਂ ਕਿ ਪੈਨਲ ਮੀਟਿੰਗ ਹੋਈ ਤੇ ਸਾਨੂੰ ਆਸ ਵੱਜੀ ਕਿ ਸਰਕਾਰ ਕੋਈ ਨਾ ਕੋਈ ਹੱਲ ਕੱਢੂਗੀ। ਸੋ ਉਸ ਮੀਟਿੰਗ ਦੇ ਵਿੱਚ ਇੱਕ ਕਮੇਟੀ ਬਣਾਉਣ ਦੀ ਗੱਲ ਕੀਤੀ ਕਿ ਟਰਾਂਸਪੋਰਟ ਵਿਭਾਗ ਦੀ ਇੱਕ ਵੱਖਰੀ ਪਾਲਿਸੀ ਬਣਾਈ ਜਾਵੇ। ਜਿੰਦੇ ਵਿੱਚ ਸਾਡੀਆਂ ਮੰਗਾਂ ਸੀ ਜਿਵੇਂ ਮੁੱਖ ਕੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਠੇਕੇਦਾਰ ਬਾਹਰ ਕੱਢਿਆ ਜਾਵੇ, ਕਿਲੋਮੀਟਰ ਸਕੀਮ ਬੱਸਾਂ ਬੰਦ ਕੀਤੀਆਂ ਜਾਣ, ਸਰਕਾਰੀ ਬੱਸਾਂ ਦੀ ਗਿਣਤੀ 10000 ਕੀਤੀ ਜਾਵੇ। ਪਲੱਸ ਨਾਲ ਦੀ ਨਾਲ ਟਰਾਂਸਪੋਰਟ ਮਾਫੀਆ ਖਤਮ ਕੀਤਾ ਜਾਵੇ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਸੰਘਰਸ਼ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਮੰਗਾਂ ਦੇ ਉੱਪਰ ਇੱਕ ਕਮੇਟੀ ਬਣਾਈ ਜਿੰਦੇ ਵਿੱਚ ਟ੍ਰਾਂਸਪੋਰਟ ਮਿਨਿਸਟਰ ਪਲੱਸ ਸਾਡੇ ਟ੍ਰਾਂਸਪੋਰਟ ਦੇ ਜਿਹੜੇ ਅਧਿਕਾਰੀ ਸੀ ਜਿੰਦੇ ਚ ਸੈਕਟਰੀ ਸਟੇਟ ਟ੍ਰਾਂਸਪੋਰਟ ਤੇ ਦੋਨੋਂ ਵਿਭਾਗਾਂ ਦੇ ਪੀਆਰਟੀਸੀ ਦੇ ਪਣਵੱਸ ਦੇ ਐਮਡੀ ਨੂੰ ਲਾਇਆ ਤੇ 1 ਮਹੀਨੇ ਦੇ ਵਿੱਚ ਵਿੱਚ ਇਹਨਾਂ ਮੰਗਾਂ ਦਾ ਹੱਲ ਕੱਢਣ ਦੀ ਗੱਲ ਕੀਤੀ ਸੋ ਬੜੀ ਬਦਕਿਸਮਤੀ ਕਹਿ ਸਕਦੇ ਆ ਕਿ ਅੱਜ 5 ਮਹੀਨੇ ਬੀਤ ਚੁੱਕੇ ਆ ਪ੍ਰੰਤੂ ਉਹ ਕਮੇਟੀ ਜਿਹੜੀ ਆ ਉਹ ਹਰ ਮੀਟਿੰਗ ਦੇ ਵਿੱਚ ਉਸ ਰੂਪਰੇਖਾ ਨੂੰ ਜਿਹੜੀ ਪਿਛਲੀ ਵਾਰੀ ਤਿਆਰ ਹੁੰਦੀ ਉਹਨੂੰ ਬਦਲ ਦਿੱਤਾ ਜਾਂਦਾ ਸੋ ਸਪਸ਼ਟ ਆ ਕਿ ਨਾ ਮਲਾਜ਼ਮਾਂ ਨੂੰ ਪੱਕੇ ਕਰਕੇ ਸਰਕਾਰ ਰਾਜੀ ਆ ਨਾ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਪਾ ਕੇ ਵਿਭਾਗਾਂ ਦਾ ਨਿਜੀਕਰਨ ਕਰ ਰਿਹਾ ਉਹਨੂੰ ਬੰਦ ਕਰਨ ਵਾਲੇ ਪਾਸੇ ਆ ਰਹੇ ਆ ਨਾ ਹੀ ਸਰਕਾਰੀ ਬੱਸਾਂ ਪਾਉਣ ਵਾਲੇ ਪਾਸੇ ਆ ਰਹੇ ਆ ਸੋ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਦੁਬਾਰਾ ਤੋਂ ਫੇਰ ਸੰਘਰਸ਼ ਵਾਲੇ ਪਾਸੇ ਉਹਨੂੰ ਜਾਣਾ ਪੈ ਰਿਹਾ ਸੋ ਜਿੰਦੇ ਵਿੱਚ ਅਸੀਂ ਮਜਬੂਰੀ ਚ ਸੰਘਰਸ਼ ਲਿਖਿਆ ਕਿਉਂਕਿ ਟਰਾਂਸਪੋਰਟ ਮੰਤਰੀ ਨਾਲ ਅਸੀਂ ਪਿਛਲੇ ਦਿਨੀ ਮੀਟਿੰਗ ਕਰਕੇ ਲਗਾਤਾਰ ਜਿਹੜੀਆਂ ਮੀਟਿੰਗਾਂ ਦਾ ਸلسਲਾ ਚੱਲਦਾ ਰਿਹਾ ਸੀ ਉਹਨਾਂ ਨੂੰ ਡਾਕੂਮੈਂਟ ਸਾਰੇ ਦਿੱਤੇ ਕਿ ਜਿਹੜੇ ਵੱਖ-ਵੱਖ ਪ੍ਰਾਂਤਾਂ ਦੇ ਵਿੱਚ ਵੱਖ-ਵੱਖ ਜਿਹੜੇ ਸੂਬੇ ਨੇ ਦੂਸਰੇ ਗਵਾਂਢੀ ਉਹਨਾਂ ਸੂਬਿਆਂ ਦੇ ਵਿੱਚ 3 ਸਾਲ 5 ਸਾਲ ਵਾਲੇ ਮਲਾਜ਼ਮ ਪੱਕੇ ਕੀਤੇ ਆ ਜਾਂ ਮਲਾਜ਼ਮਾਂ ਨੂੰ ਆਊਟਸੋਰਸਿੰਗ ਤੋਂ ਕੰਟੈਕਟ ਤੇ ਕਰਕੇ ਠੇਕੇਦਾਰ ਵਿਚੋਲੀਏ ਕੱਢੇ ਆ ਸੋ ਜਿਹੜੇ ਠੇਕੇਦਾਰਾਂ ਨੂੰ ਹਰਿਆਣਾ ਚੋਂ ਜਾਂ ਹੋਰ ਸੂਬਿਆਂ ਚੋਂ ਭਜਾਇਆ ਗਿਆ ਵਾ ਕਿ ਉਹ ਠੇਕੇਦਾਰ ਉੱਥੋਂ ਬਲੈਕਲਿਸਟ ਹੋ ਕੇ ਜਾਂ ਭਜਾ ਦਿੱਤੇ ਕਿ ਉਹ ਠੇਕੇਦਾਰ ਇੱਥੇ ਨਹੀਂ ਰੱਖਣੇ ਉਹ ਠੇਕੇਦਾਰਾਂ ਨੂੰ ਆਉਂਦਿਆਂ ਹੀ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਉਹਨੇ ਪੰਜਾਬ 'ਚ ਉਹਨਾਂ ਨੂੰ ਪ੍ਰਵੇਸ਼ ਦਿੱਤਾ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਉਹ ਠੇਕੇਦਾਰ ਹਰਿਆਣੇ ਦੇ ਠੇਕੇਦਾਰ ਵਾੜ ਕੇ ਜਿਹੜਾ GST ਦੇ ਨਾਂ ਤੇ ਵੱਡੇ ਪੱਧਰ ਤੇ ਲੁੱਟ ਕਹਿ ਸਕਦੇ ਹੋਰੀ ਆ ਉਹ ਪੰਜਾਬ ਦਾ ਪੈਸਾ ਹਰਿਆਣੇ ਤੇ ਦਿੱਲੀ ਨੂੰ ਜਾ ਰਿਹਾ ਉਥੋਂ ਦੇ ਠੇਕੇਦਾਰ ਵਿੱਚ ਲੈਂਦੇ ਹੋਏ ਉਹ GST ਦੇ ਨਾਂ ਤੇ ਲਗਭਗ 25 ਤੋਂ 26 ਕਰੋੜ ਰੁਪਏ ਜਿਹੜਾ ਇੱਕ ਸਾਲ ਦਾ ਟਰਾਂਸਪੋਰਟ ਵਿਭਾਗ ਦਾ ਪੀਆਰਟੀਸੀ ਦੇ ਪਣਵਸ ਦਾ ਜਿਹੜਾ GST ਦੇ ਨਾਂ ਤੇ ਜਾ ਰਿਹਾ ਉਹ ਬਾਹਰੀ ਸੂਬਿਆਂ ਨੂੰ ਜਾ ਰਿਹਾ ਸੂਏ ਨਾ ਮੁੱਦਿਆਂ ਨੂੰ ਲੈ ਕੇ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ ਸੋ ਠੇਕੇਦਾਰ ਦੀ ਵਜ੍ਹਾ ਨਾਲ ਸਾਡਾ ইপিਐਫ ਜਿਹੜਾ ਫੰਡ ਆ ਉਹ ਫੰਡ ਵੀ ਲਗਭਗ 7 ਤੋਂ 8 ਕਰੋੜ ਰੁਪਇਆ ਜਿਹੜਾ ਪੈਂਡਿੰਗ ਚੱਲ ਰਿਹਾ ਠੇਕੇਦਾਰ ਵਿਭਾਗ ਕੋਲੋਂ ਪੈਸੇ ਲੈ ਲੈਂਦਾ ਸਾਡੇ ইপিਐਫ ਖਾਤੇ ਦੇ ਵਿੱਚ ਜਮ੍ਹਾਂ ਨਹੀਂ ਕਰਾ ਰਿਹਾ ਜਿੰਦੀਆਂ ਕਿ ਅਸੀਂ ਲਿਖਤੀ ਸ਼ਿਕਾਇਤਾਂ ਐਸਆਈ ਤੇ ইপিਐਫ ਸਾਡਾ ਨਹੀਂ ਜਮ੍ਹਾਂ ਹੋ ਰਿਹਾ ਉਹਦੀਆਂ ਲਿਖਤੀ ਸ਼ਿਕਾਇਤਾਂ ਸਿਕਿਉਰਿਟੀਆਂ ਦੇ ਨਾਂ ਤੇ ਨਜਾਇਜ਼ ਸਾਡੇ ਖਾਤਿਆਂ 'ਚੋਂ ਪੈਸੇ ਕੱਟੇ ਜਾ ਰਹੇ ਆ ਉਹਨਾਂ ਦੀਆਂ ਲਿਖਤੀ ਸ਼ਿਕਾਇਤਾਂ ਜਿਹੜੇ ਸਾਡੇ ਕਾਉਂਟ ਸੀਗੇ ਪਿਛਲੇ ਸਮੇਂ ਚ ਸਰਕਾਰਾਂ ਨਾਲ ਅਸੀਂ ਲੜਕੇ ਚਾਹੇ ਉਹ ਕਾਂਗਰਸ ਦੀ ਚਾਹੇ ਕਾਲੀ ਦਲ ਦੀ ਸਰਕਾਰ ਦੀ ਗੱਲ ਕਰੀਏ ਅਸੀਂ ਐਕਸਟਰੋ ਕਾਉਂਟ ਬਣਾਏ ਸੀ ਕਿ ਉਹਦੇ ਜੋ ਇੱਕ ਵੀ ਰੁਪਇਆ ਠੇਕੇਦਾਰ ਨਹੀਂ ਸੀ ਕੱਟ ਸਕਦਾ ਪਰੰਤੂ ਜਦੋਂ ਮੌਜੂਦਾ ਸਰਕਾਰ ਆਈ ਨੇ ਆਉਣ ਸਾਰੀ ਸਭ ਤੋਂ ਪਹਿਲਾਂ ਐਕਸਟਰੋ ਕਾਉਂਟ ਤੋੜੇ ਉਹ ਤੋੜਨ ਦੀ ਵਜ੍ਹਾ ਨਾਲ ਅੱਜ ਜਿਹੜੇ ਸਾਡੇ ਪੈਸੇ ਆ ਉਹ ਈਪੀਐਫ ਤੇ ਈਐਸਆਈ ਦੇ ਪੈਸੇ ਜਿਹੜੇ ਉਹ ਨਹੀਂ ਜਮ੍ਹਾਂ ਹੋ ਰਹੇ ਲਗਭਗ ਸਾਡਾ 7 ਤੋਂ 8 ਕਰੋੜ ਰੁਪਇਆ ਆਈਪੀਐਫ ਦਾ 7 ਤੋਂ 8 ਕਰੋੜ ਰੁਪਇਆ ਜਿਹੜਾ ਵਾ ਸਾਡਾ ਸਿਕਿਉਰਿਟੀਆ ਦੇ ਨਾਂ ਠੇਕੇਦਾਰ ਸਬੰਧਤ ਆ ਜਿਹੜੇ ਮੁਲਾਜ਼ਮਾਂ ਦੀ ਮੌਤ ਹੋ ਜਾਂਦੀ ਉਹਨਾਂ ਨੂੰ ਬੈਨੀਫਿਟ ਨਹੀਂ ਮਿਲ ਰਹੇ ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਸਰਕਾਰ ਨੂੰ ਡਾਕੂਮੈਂਟ ਦਿੱਤੇ ਕਿ ਜਿਹਨਾਂ ਡਾਕੂਮੈਂਟਾਂ ਦੇ ਤਹਿਤ ਜਿਹੜੀ ਕਮੇਟੀ ਬਣਾਈ ਗਈ ਸੀ ਉਸ ਕਮੇਟੀ ਦੇ ਵਿੱਚ ਦੋ ਨੁਮਾਇंदे ਜਥੇਬੰਦੀ ਦੇ ਸੀ ਕਿ ਉਹ ਕਮੇਟੀ ਕੱਚੇ ਮੁਲਾਜ਼ਮਾਂ ਨੂੰ ਆਊਟਸੋਰਸਿੰਗ ਵਾਲੇ ਮੁਲਾਜ਼ਮਾਂ ਨੂੰ ਕੰਟ੍ਰੈਕਟ ਤੇ ਕਰੇ ਜਿਵੇਂ ਕਿ ਹਰਿਆਣੇ ਨੇ ਕੌਸ਼ਲ ਵਿਭਾਗ ਦੇ ਵਿੱਚ ਮੁਲਾਜ਼ਮਾਂ ਨੂੰ ਕੰਟ੍ਰੈਕਟ ਤੇ ਲੈ ਲਿਆ ਤੇ ਠੇਕੇਦਾਰ ਬਾਹਰ ਕੱਢਦੇ ਪਰੰਤੂ ਸਰਕਾਰ ਨੇ ਉਹ ਹਰਿਆਣੇ ਦੇ ਡਾਕੂਮੈਂਟ ਮੰਨਣ ਤੋਂ ਇਨਕਾਰ ਕਰ ਦਿੱਤਾ ਅਸੀਂ ਉਹਨਾਂ ਨੂੰ ਪੰਜਾਬ ਦੇ ਡਾਕੂਮੈਂਟ ਦਿੱਤੇ ਜਿੰਦੇ ਵਿੱਚ ਨਗਰ ਨਿਗਮ ਦੇ ਵਿੱਚ ਪੰਜਾਬ ਦੇ ਵਿੱਚ ਵੱਖ-ਵੱਖ ਜਿਵੇਂ ਕਹਿ ਸਕਦੇ ਜਿਲ੍ਹਿਆਂ ਦੇ ਵਿੱਚ ਨਗਰ ਨਿਗਮ ਦੇ ਵਿੱਚ ਮੁਲਾਜ਼ਮ ਆਊਟਸੋਰਸਿੰਗ ਤੋਂ ਕੰਟੈਕਟ ਤੇ ਕੀਤੇ ਆ। ਸੋ ਕਿਤੇ ਨਾ ਕਿਤੇ ਕਹਿ ਸਕਦੇ ਕਿ ਅਧਿਕਾਰੀ ਮੰਨ ਵੀ ਜਾਂਦੇ ਤੇ ਉਸ ਤੋਂ ਬਾਅਦ ਦੁਬਾਰਾ ਫਿਰ ਉਹਦੇ ਵਿੱਚ ਅੜਿੱਛਣ ਪੈਦਾ ਕਰਦੇ ਉਹ ਠੇਕੇਦਾਰਾਂ ਨੂੰ ਮਿਲੀ ਭੁਗਤੌਣ ਕਰਕੇ ਉਹ ਅੜਿੱਛਣ ਪੈਦਾ ਕਰਦੇ ਕਿ ਠੇਕੇਦਾਰ ਬਾਹਰ ਨਾ ਨਿਕਲ ਸਕੇ। ਦੂਸਰੀ ਗੱਲ ਜਿਹੜੇ ਮੁਲਾਜ਼ਮ ਕੰਟਰੈਕਟ ਤੇ ਕੰਮ ਕਰ ਰਹੇ ਆ ਲਗਾਤਾਰ ਪਿਛਲੇ 9-9 ਸਾਲ ਹੋ ਚਲੇ ਸਾਨੂੰ ਕੰਮ ਕਰਦੇ ਆ ਉਹਨਾਂ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਗੱਲ ਸੀ ਕਿ ਰੈਗੂਲਰ ਕੀਤਾ ਜਾਵੇ ਉਹਨਾਂ ਮੁਲਾਜ਼ਮਾਂ ਦੇ ਬਕਾਇਦਾ ਟੈਸਟ ਲੈ ਕੇ ਪਾਰਦਰਸ਼ੀ ਭਰਤੀ ਉਹਨਾਂ ਦੀ ਕੀਤੀ ਗਈ ਆ ਸੋ ਅਸੀਂ ਡਾਕੂਮੈਂਟ ਦੇ ਚੁੱਕੇ ਆ ਗਵਾਂਢੀ ਸੂਬਿਆਂ ਦੇ ਵਿੱਚ 3 ਸਾਲ ਜਾਂ 5 ਸਾਲ ਜਾਂ 2 ਸਾਲ ਵਾਲੇ ਮੁਲਾਜ਼ਮ ਪੱਕੇ ਕਰ ਰਹੇ ਆ ਪਰੰਤੂ ਸਾਡੀ ਜਿਹੜੀ ਮੌਜੂਦਾ ਸਰਕਾਰ ਆ ਉਹ ਟ੍ਰਾਂਸਪੋਰਟ ਵਿਭਾਗ ਦੇ ਵਿੱਚ ਜਦੋਂ ਦੀ ਆਈ ਹੈ ਜਾਂ ਇਸ ਤੋਂ ਪਹਿਲੀਆਂ ਸਰਕਾਰਾਂ ਨੇ ਵੀ ਇੱਕ ਵੀ ਮੁਲਾਜ਼ਮ ਜਿਹੜਾ ਵਾ ਕੰਟਰੈਕਟ ਵਾਲਾ ਕੋਈ ਵੀ ਪੱਕਾ ਨਹੀਂ ਕੀਤਾ ਨਾ ਪੀਆਰਟੀਸੀ ਨਾ ਪਣਵਸ ਦੇ ਵਿੱਚ ਸੋ ਉਹਨਾਂ ਨੂੰ ਪੱਕੇ ਕਰਨ ਲਈ ਵੀ ਅਸੀਂ ਉਸ ਕਮੇਟੀ ਨੂੰ ਡਾਕੂਮੈਂਟ ਦੇ ਚੁੱਕੇ ਹਾਂ ਪਰ ਕਮੇਟੀ ਉਸ ਚੀਜ਼ ਨੂੰ ਮੰਨ ਤੇ ਕਿਤੇ ਵੀ ਮੰਨਣ ਵਾਲੇ ਪਾਸੇ ਨਹੀਂ ਆ ਰਹੀ ਸੋ ਇਹ ਵਜਾ ਵਾ ਵੱਡੀ ਕਿ ਸਾਡੀ ਲੁੱਟ ਹੋ ਰਹੀ ਹੈ ਨਾਲ ਪਲੱਸ ਜਿਹੜਾ ਵਿਭਾਗ ਦੀ ਲੁੱਟ ਹੋ ਰਹੀ ਹੈ ਕਿਉਂਕਿ ਕਿਲੋਮੀਟਰ ਸਕੀਮ ਬਸ ਦੀ ਜੇ ਗੱਲ ਕਰੀਏ ਜਿਹੜਾ ਕਿਲੋਮੀਟਰ ਸਕੀਮ ਦੇ ਤਹਿਤ ਇੱਕ ਬੱਸਾਂ ਪਾਈਆਂ ਜਾਂਦੀਆਂ ਇੱਕ ਬੱਸ ਲਗਭਗ 1 ਕਰੋੜ ਰੁਪਇਆ 6 ਸਾਲਾਂ ਚ ਲੈ ਜਾਂਦੀ ਕਿਉਂਕਿ 10 ਰੁਪਏ ਦੇ ਲਗਭਗੇ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਉਹਨੂੰ ਪੈਸੇ ਦੇਣੇ ਹੁੰਦੇ ਆ 10000 ਰੁਪਇਆ ਜਿਹੜਾ ਵਾ 10000 ਕਿਲੋਮੀਟਰ ਇੱਕ ਮਹੀਨੇ ਦਾ ਤੈਅ ਕਰਾਉਣ ਲਾ ਐਗਰੀਮੈਂਟ ਹੁੰਦਾ ਪਰ 15 ਤੋਂ ਲੈ ਕੇ 18-18000 ਕਿਲੋਮੀਟਰ ਇੱਕ ਮਹੀਨੇ ਦਾ ਤੈਅ ਕਰਾਇਆ ਜਾਂਦਾ ਜਿਹੜਾ ਕਿ ਸਾਲ ਦੀ ਰਕਮ ਤੇ ਉਸ ਤੋਂ ਬਾਅਦ ਜੇ ਅਸੀਂ 72 ਮਹੀਨੇ ਲਈਏ 6 ਸਾਲਾਂ ਦੀ ਰਕਮ ਆ ਉਹ ਕਰੋੜਾ ਰੁਪਇਆ ਬਣ ਜਾਂਦੀ ਉਹ ਕਰੋੜਾ ਰੁਪਇਆ ਵੀ ਲੈ ਜਾਂਦੇ ਆ ਤੇ ਨਾਲ ਪ੍ਰਾਈਵੇਟ ਆਪਰੇਟਰ ਜਿਹੜੇ ਉਹ ਬੱਸ ਵੀ ਆਪਣੀ ਲੈ ਜਾਂਦੇ ਆ ਤੇ ਪਲੱਸ ਨਾਲ ਦੀ ਨਾਲ ਵਿਭਾਗ ਦਾ ਜਿਹੜਾ ਵਾ ਉਹ ਕਰੋੜਾਂ ਦਾ ਨੁਕਸਾਨ ਹੁੰਦਾ ਅਸੀਂ ਚਾਹੁੰਦੇ ਕੋਈ ਬੱਸਾਂ ਬੰਦ ਕਰਕੇ ਸਰਕਾਰੀ ਬੱਸ ਜਿਹੜੀ ਕਿ ਲਗਭਗ ਪਿਛਲੇ ਸਮੇਂ 'ਚ ਜਿਹੜੇ ਟਰਾਂਸਪੋਰਟ ਮੰਤਰੀ ਰਾਜਾ ਵੜਿੰਗ ਸੀਗੇ ਉਹਨੇ ਪਾਈ ਸੀ ਜਿਹੜੀ ਬੱਸ ਤੇ ਉਹਨਾਂ ਨੇ ਅਲੋਕੇਸ਼ਨ ਵੀ ਲਾਇਆ ਸੀ ਕਿ ਜਿਹੜੀਆਂ ਬੱਸਾਂ ਨੇ ਇਹਨਾਂ ਦੀਆਂ ਬਾਡੀਆਂ ਮਾੜੀਆਂ ਹੀ ਆ ਔਰ ਉਹ ਬਸਾਂ ਵੀ 30 ਲੱਖ ਦੇ ਵਿੱਚ ਬਣੀਆਂ ਸੀ ਇੱਕ ਬਸ ਬਣੀ ਸੀ ਕਹਿਣ ਤੋਂ ਭਾਵ ਕਿ ਜੇ 1 ਕਰੋੜ ਰੁਪਇਆ 6 ਸਾਲਾਂ ਚ ਦੇਣਾ ਉਹਦੀ ਵਜ੍ਹਾ ਤਿੰਨ ਬਸਾਂ ਸਰਕਾਰੀ ਪੈ ਕੇ ਉਹ 15-15 ਸਾਲ ਵਿਭਾਗ ਚ ਚੱਲਣਗੀਆਂ ਇੱਕ ਬਸ ਜਿਹੜੀ ਕਿਲੋਮੀਟਰ ਸਕੀਮ ਹੈ ਉਹ 6 ਸਾਲਾਂ ਦੇ ਵਿੱਚ 1 ਕਰੋੜ ਰੁਪਇਆ ਲ ਜਾਂਦੀ ਆ ਤੇ ਉਧਰ ਤਿੰਨ ਬਸਾਂ ਜਿਹੜੀਆਂ 1 ਕਰੋੜ ਦੇ ਵਿੱਚ 15 ਸਾਲ ਚੱਲਣਗੀਆਂ ਅਸੀਂ ਉਹ ਬਸਾਂ ਨੂੰ ਬੰਦ ਕਰਨ ਦੀ ਮੰਗ ਨੂੰ ਲੈ ਕੇ ਲਗਾਤਾਰ ਲੜ ਰਹੇ ਆ ਦੂਸਰੀ ਗੱਲ ਕਿ ਜਿਹੜੀਆਂ ਬਸਾਂ ਦੀ ਘਾਟ ਹੈ ਕਿਉਂਕਿ 400 ਬਸ ਲਗਭਗ ਹੈ ਸਰਕਾਰ ਸਮੇਂ ਕੰਡਮ ਹੋ ਚੁੱਕੀ ਆ ਫਰੀ ਸਫਰ ਸੁਵਲਤਾ ਹੋਣ ਕਾਰਨ ਓਵਰਲੋਡਿੰਗ ਜਿਹੜੀ ਆ ਹੱਦੋਂ ਵੱਧਿਆ ਸਾਡੇ ਮੁਲਾਜ਼ਮੇ ਜਿਹੜੇ ਉਹ ਵੀ ਕਾਫੀ ਮੁਲਾਜ਼ਮ ਜਿਹੜੇ ਬੱਸਾਂ ਚੋਂ ਡਿੱਗ ਕੇ ਜਿਨ੍ਹਾਂ ਦੇ ਸੱਟਾਂ ਲੱਗ ਚੁੱਕੀਆਂ ਲੋਕ ਜਿਹੜੇ ਨੇ ਉਹ ਵੀ ਬੱਸਾਂ ਦੇ ਵਿੱਚ ਓਵਰਲੋਡ ਹੋਣ ਕਾਰਨ ਬੱਸਾਂ ਚੋਂ ਡਿੱਗਦੇ ਨੇ ਸੱਟਾਂ ਲੱਗਦੀਆਂ ਕਿਉਂਕਿ 100 ਤੋਂ ਪਲੱਸ ਸਵਾਰੀ ਬੱਸਾਂ ਦੇ ਵਿੱਚ ਚੜਦੀ ਅਸੀਂ ਪਿਛਲੇ ਦਿਨੀ 52 ਸਵਾਰੀਆਂ ਦਾ ਵੀ ਇੱਕ ਵਾਰੀ ਐਲਾਨ ਕੀਤਾ ਸੀ ਤੇ ਅਸੀਂ ਉਹਦੇ ਤੇ ਕਾਇਮ ਵੀ ਰਹੇ ਪਰੰਤੂ ਹਾਲਾਤ ਇਹੋ ਜਿਹੇ ਬਣ ਗਏ ਕਿ ਪੰਜਾਬ ਦੇ ਲੋਕ ਜਿਹੜੇ ਬੱਸਾਂ ਨਾ ਹੋਣ ਕਾਰਨ ਸਾਡੇ ਨਾਲ ਝਗੜੀਆਂ ਦੀ ਸਥਿਤੀ ਝਗੜੇ ਦੀ ਬਣ ਗਈ ਨਾਲ ਪਲੱਸ ਲੋਕਾਂ ਦੀ ਮਜਬੂਰੀ ਨੂੰ ਦੇਖਦੇ ਹੋਏ ਸਾਨੂੰ ਕਿਤੇ ਨਾ ਕਿਤੇ ਉਹ ਚੀਜ਼ ਤੋਂ ਲੋਕਾਂ ਤੇ ਤਰਸ ਦੇ ਆਧਾਰ ਤੇ ਕਹਿ ਸਕਦੇ ਆ ਜਾਂ ਸਰਕਾਰ ਦੀ ਮਾੜੀ ਨੀਤੀ ਹੋਣ ਕਾਰਨ ਬੱਸਾਂ ਨਾ ਹੋਣ ਕਾਰਨ ਵਾਪਸ ਹੋਣਾ ਪਿਆ ਸੋ ਹਾਲਾਤ ਇਹੋ ਜਿਹੇ ਕਿ 100-100 ਸਵਾਰੀ ਇੱਕ-ਇੱਕ ਬੱਸ ਚੜ ਰਹੀ ਆ ਸਰਕਾਰ ਉਧਰ ਧਿਆਨ ਨਹੀਂ ਦੇ ਰਹੀ ਬੱਸਾਂ ਦੀ ਗਿਣਤੀ 10000 ਕੀਤੀ ਜਾਵੇ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਫਿਰ ਤੋਂ ਜਿਹੜਾ ਵਾ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਦੀ ਰੂਪਰੇਖਾ ਤਿਆਰ ਕੀਤੀ ਆ ਸੋ ਉਸ ਚੀਜ਼ ਨੂੰ ਲੈ ਕੇ ਅਸੀਂ ਅੱਜ ਜਨਤਾ ਦੀ ਕਚਹਿਰੀ ਚ ਆਏ ਹਾਂ ਕਿਉਂਕਿ ਸਾਡਾ ਟਰਾਂਸਪੋਰਟ ਮੰਤਰੀ ਜਿਹੜਾ ਉਹ ਇਹਨਾਂ ਗੱਲਾਂ ਨੂੰ ਇਹਨਾਂ ਤੱਥਾਂ ਨੂੰ ਜਿਹੜੇ ਅਸੀਂ ਆਮ ਜਨਤਾ 'ਚ ਜਾਂ ਅਸੀਂ ਜਿਹੜੀ ਪਾਲਿਸੀ ਬਣਾ ਰਹੀ ਕਮੇਟੀ ਉਹਦੇ ਕੋਲ ਰੱਖ ਚੁੱਕੇ ਆ ਪਰੰਤੂ ਸਾਡਾ ਟਰਾਂਸਪੋਰਟ ਮੰਤਰੀ ਉਹਨਾਂ ਤੇ ਕਿਸੇ ਪਾਸਿਓਂ ਵੀ ਪੂਰਾ ਨਹੀਂ ਉਤਰ ਰਿਹਾ ਸੋ ਹਰ ਵਾਰੀ ਭੱਜਦੇ ਹੋਏ ਨਜ਼ਰ ਦਿਖਾਈ ਦਿੰਦੇ ਨੇ ਕਿਉਂਕਿ ਜਿਹੜੀਆਂ ਗੱਲਾਂ ਉਹ ਕਰਦੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕ腐ਸ਼ਨ ਖਤਮ ਕਰਤੀ ਆ ਪੰਜਾਬ ਦੇ ਵਿੱਚ ਟੈਂਪ ਟੋਲਾ ਚ ਵੱਡੇ ਪੱਧਰ ਤੇ ਘਟਾਲਾ ਹੈ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਟ੍ਰਾਂਸਪੋਰਟ ਮਾਫੀਆ ਚੱਲ ਰਿਹਾ ਹਾਲਾਤ ਇਹੋ ਜਿਹੇ ਕਿ ਦਿੱਲੀ ਦੇ ਵਿੱਚ ਜਿੱਥੇ ਕਿ ਪ੍ਰਾਈਵੇਟ ਆਪਰੇਟਰ ਬੱਸਾਂ ਚਲਾ ਰਹੇ ਨੇ ਪਰ ਸਰਕਾਰੀ ਜਿਹੜੀਆਂ ਬੱਸਾਂ ਨੇ ਉਹਨਾਂ ਦੀ ਐਂਟਰੀ ਬੰਦ ਹੋਣ ਜਾ ਰਹੀ ਹੈ ਬੰਦ ਕਰ ਦਿੱਤੀ ਆ ਵੱਡੇ ਪੱਧਰ ਤੇ ਜਿਹੜੀਆਂ ਸਰਕਾਰੀ ਬੱਸਾਂ ਪੰਜਾਬ ਦੀਆਂ ਹੀ ਨੇ ਚਾਹੇ ਪੀਆਰਟੀਸੀ ਚਾਹੇ ਪਣ ਬੱਸਿਆ ਉਹਨਾਂ ਨੂੰ ਬੰਦ ਕਰ ਦਿੱਤਾ ਜਦ ਕਿ ਸਲੀਪਰ ਕੋਚ ਤੇ ਦੂਸਰੀਆਂ ਬੱਸਾਂ ਜਿਹੜੀਆਂ ਉਹ ਵੱਡੇ ਪੱਧਰ ਤੇ ਐਂਟਰੀ ਹੋ ਰਹੀ ਉਹਨਾਂ ਦੀ ਦਿੱਲੀ ਦੇ ਵਿੱਚ ਸੋ ਇਥੋਂ ਸਪਸ਼ਟ ਹੁੰਦਾ ਕਿ ਕਿਤੇ ਨਾ ਕਿਤੇ ਕਾਰਪੋਰਟ ਘਰਾਣਿਆਂ ਦੀ ਸਰਕਾਰ ਆ ਸੋ ਇਹ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਆਪਣੇ ਜਿਹੜੇ ਅਸੀਂ ਸਰਕਾਰ ਦੇ ਵਿੱਚ ਜਿਹੜਾ ਨਿਜੀਕਰਨ ਕਰ ਰਹੀ ਹੈ ਸਰਕਾਰ ਦੇ ਵਿਭਾਗਾਂ ਨੂੰ ਬਚਾਉਣ ਵਾਸਤੇ ਜਿਹੜੇ ਆ ਉਹ ਸੰਘਰਸ਼ ਲਿਖੇ ਨੇ ਉਹਨਾਂ ਸੰਘਰਸ਼ਾਂ ਨੂੰ ਲੈ ਕੇ ਅਸੀਂ ਆਪ ਨੋਟਿਸ ਵੀ ਭੇਜ ਚੁੱਕੇ ਦਾ ਜਨਤਾ ਦੀ ਕਚਹਿਰੀ 'ਚ ਹਾਜ਼ਰ ਹੋਏ ਆ ਕਿ 18 ਦਸੰਬਰ ਨੂੰ ਅਸੀਂ ਜਿਹੜਾ ਵਾ ਉਹ ਆਪਣੀਆਂ ਗੇਟ ਰਾਲੀਆਂ ਕਰਕੇ ਸੰਘਰਸ਼ਾਂ ਦਾ ਐਲਾਨ ਕਰਾਂਗੇ ਤੇ ਉਸ ਤੋਂ ਬਾਅਦ ਪੰਜਾਬ ਦੇ ਜਿੰਨੇ ਐਮਐਲਏ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਉਹਨਾਂ ਨੂੰ ਅਸੀਂ ਮੰਗ ਪੱਤਰ ਜਿਹੜੇ ਉਹ 22 ਤਰੀਕ ਨੂੰ ਅਸੀਂ 22 ਦਸੰਬਰ ਨੂੰ ਦਵਾਂਗੇ ਉਸ ਤੋਂ ਬਾਅਦ 2 ਤਰੀਕ ਨੂੰ ਅਸੀਂ ਦੁਬਾਰਾ ਗੇਟ ਰਾਲੀਆਂ ਕਰਕੇ 6 7 ਤੇ 8 ਤਰੀਕ ਦੀ ਅਸੀਂ ਜਿਹੜੀ ਆ ਹੜਤਾਲ ਕਰਾਂਗੇ ਜੇਕਰ ਹੜਤਾਲ ਦੇ ਵਿੱਚ ਸਰਕਾਰ ਨੇ ਨਾ ਸਾਡੀ ਸੁਣਵਾਈ ਕੀਤੀ ਤਾਂ 7 ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ 게ਟ ਆ ਉਹ ਮਲਕਿਉਂ ਦੇ 게ਟ ਅੱਗੇ ਧਰਨਾ ਦਿੱਤਾ ਜਾਏਗਾ ਤੇ ਵੱਡੇ ਪੱਧਰ ਤੇ ਜੇ ਅਸੀਂ ਕਹਿ ਸਕਦੇ ਕਿ ਹੜਤਾਲ ਜੇ ਲੋੜ ਪਈ ਤੇ ਹੜਤਾਲਾਂ ਮੱਥੇ ਸਮੇਂ ਦੀ ਵੀ ਹੋਏਗੀ ਤੇ ਦਿੱਲੀ ਦੇ ਵਿੱਚ ਇਲੈਕਸ਼ਨ ਆ ਆਮ ਆਦਮੀ ਪਾਰਟੀ ਜਿੱਥੇ ਪੰਜਾਬ ਦਾ ਸਿਨੈਰੀਓ ਦਿਖਾ ਕੇ ਕਿ ਪੰਜਾਬ ਬਹੁਤ ਸੋਹਣਾ ਬਣਾਤਾ ਉਹ ਦਿੱਲੀ ਨੂੰ ਲੁੱਟ ਰਹੀ ਆ ਉਹਦੇ ਉਲਟ ਕੀ ਹੋ ਰਿਹਾ ਕਿ ਇਸ ਸਮੇਂ ਦਿੱਲੀ ਦੇ ਵਿੱਚ ਇਲੈਕਸ਼ਨ ਨੇ ਤੇ ਦਿੱਲੀ ਦੇ ਵਿੱਚ ਇਲੈਕਸ਼ਨ ਵਾਲੇ ਸਮੇਂ ਪਹਿਲਾਂ ਪੰਜਾਬ ਦਾ ਹਵਾਲਾ ਦਿੱਤਾ ਜਾਂਦਾ ਸੀ ਹੁਣ ਦਿੱਲੀ ਦੇ ਵਿੱਚ ਵੀ ਜਿਹੜੇ ਆ ਉਹ ਅਸੀਂ ਜਾ ਕੇ ਪੰਜਾਬ ਦਾ ਜਿਹੜਾ ਅਸਲੀ ਚਿਹਰਾ ਵਾ ਉਹ ਲੋਕਾਂ ਨੂੰ ਦਿਖਾਉਣ ਲਈ ਮਜਬੂਰ ਹੋਵਾਂਗੇ ਜੇ ਸਾਡੀ ਸਰਕਾਰ ਨੇ ਮੰਗ ਨਾ ਮੰਨੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਟਰਾਂਸਪੋਰਟ ਦੇ ਕੰਮ ਆ ਉਹ ਦਿੱਲੀ ਜਿਹੜਾ ਅਰਵਿੰਦ ਕੇਜਰੀਵਾਲ ਹੈ ਪੰਜਾਬ ਦੀ ਪਾਰਟੀ ਆਮ ਆਦਮੀਆ ਦਾ ਕਨਵੀਨਰ ਲਾਇਆ ਗਿਆ ਵਾ ਪੂਰੇ ਭਾਰਤ ਦਾ ਉਹਦੇ ਬੂਹੇ ਅੱਗੇ ਜਾ ਕੇ ਅਸੀਂ ਧਰਨਾ ਦੇ ਲਈ ਮਜਬੂਰ ਹੋਵਾਂਗੇ ਸੋ ਇਹਨਾਂ ਸੰਘਰਸ਼ਾਂ ਨੂੰ ਲੈ ਕੇ ਅਸੀਂ ਚੱਲੇ ਆ ਕਿਉਂਕਿ ਵੱਡੇ ਪੱਧਰ ਤੇ ਸਾਡੇ ਵਿਭਾਗ ਦੇ ਵਿੱਚ ਇਹ ਕਲੀਅਰ ਆ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਦੇ ਕੀਤੇ ਹੋਏ ਐਲਾਨਾ ਨੂੰ ਵੀ ਜਿਹੜਾ ਵਾ ਸਾਡੇ ਵਿਭਾਗ ਦੇ ਅਧਿਕਾਰੀ ਨਹੀਂ ਮੰਨ ਰਹੇ ਕਿਉਂਕਿ ਸਾਡੇ ਵਿਭਾਗ ਦੇ ਵਿੱਚ ਇਹੋ ਜਿਹੇ ਅਧਿਕਾਰੀ ਲਾਏ ਗਏ ਜਿੱਥੇ ਪੀਸੀਐਸ ਅਧਕਾਰੀਆਂ ਦੀਆਂ ਪੋਸਟਾਂ ਨੇ ਸਾਡੇ ਏਡੀਓ ਲਾਉਣੇ ਨੇ ਜਿਹੜੇ ਅਸੀਂ ਕਹਾਂ ਐਡੀਸ਼ਨਲ ਡਾਇਰੈਕਟਰ ਲਾਉਣੇ ਨੇ ਥੱਲੇ ਡਾਇਰੈਕਟਰ ਤੋਂ ਬਾਅਦ ਉੱਥੇ ਪੀਸੀਐਸ ਅਧਕਾਰੀਆਂ ਦੀਆਂ ਪੋਸਟਾਂ ਨੇ ਸਭ ਤੋਂ ਜੂਨੀਅਰ ਜਿਹੜੇ ਸਾਡੇ ਜੀਐਮ ਜਾਂ ਟੀਐਮ ਨੇ ਉਹਨਾਂ ਨੂੰ ਤਨਖਾਦ ਕੀਤਾ ਗਿਆ ਉਹ ਲਾਏ ਗਏ ਆ ਆਰਡਰ ਹੋਏ ਨੇ 2016 ਦੇ ਕਿ ਉੱਥੇ ਪੀਸੇਸ ਅਧਿਕਾਰੀ ਹੀ ਲੱਗ ਸਕਦੇ ਆ ਪਰੰਤੂ ਉਹਨਾਂ ਨੂੰ ਬਿਠਾਇਆ ਗਿਆ ਉਹ ਕਿਤੇ ਨਾ ਕਿਤੇ ਸਾਡੇ ਵਿਭਾਗ ਨੂੰ ਚਲਾਉਣ ਦੇ ਵਿੱਚ ਅਸੀਂ ਕਹਿ ਸਕਦੇ ਆ ਕਿ ਬਿਲਕੁਲ ਅਸਮਰਥ ਨੇ ਇਸ ਕਰਕੇ ਉਹਨਾਂ ਨੂੰ ਬਦਲਿਆ ਜਾਵੇ ਪਲੱਸ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਮੰਗਾਂ ਦਾ ਹੱਲ ਕੀਤਾ ਜਾਵੇ ਜੇਕਰ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਆਉਣ ਵਾਲੇ ਦਿਨਾਂ 'ਚ ਮਜਬੂਰੀ ਸਾਨੂੰ ਜਿਹੜਾ ਉਹ ਸੰਘਰਸ਼ ਦਾ ਰਾਹ ਫੜਨਾ ਪਏਗਾ ਅਸੀਂ ਸੰਘਰਸ਼ ਕਰਨ ਲਈ ਨੋਟਿਸ ਭੇਜ ਚੁੱਕੇ ਆ ਤੇ ਸੰਘਰਸ਼ ਕਰਨਾ ਪਏਗਾ ਜੀ ਸਾਡੇ ਕੋਲ 1700 ਬੱਸ ਪਣਵਸਦੀ ਆ ਜੀ 1155 ਕ ਬੱਸਾਂ ਜਿਹੜੀਆਂ ਪੀਆਰਟੀਸੀ ਦੀਆਂ ਨੇ ਫਲੀਟ ਘਟਾਇਆ 2407 2699 ਦਾ ਬੱਸ ਦੀ 1700 ਹਾਂ ਜੀ 1700 ਪਣਵਸ ਤੇ ਪੰਜਾਬ ਰੋਡ ਵਿੱਚ ਦੋਨੋਂ ਆ ਜੀ 2407 ਬੱਸਾਂ ਦਾ ਫਲੀਟ ਸੀ ਫਲੀਟ ਘਟਾ ਕੇ ਇਹਨਾਂ ਨੇ 2407 ਤੋਂ ਘਟਾ ਕੇ ਬੱਸਾਂ ਘਟੀਆਂ ਹੋਈਆਂ ਨੇ ਕਹਿਣ ਤੋਂ ਭਾਵ ਕਿ ਕੁੱਲ ਮਿਲਾ ਕੇ 7800 ਬੱਸ ਜਿਹੜੀ ਉਹ ਘੱਟ ਚੱਲ ਰਹੀ ਆ ਕੱਲੀ ਪੰਜਾਬ ਰੋਡ ਵਿੱਚ ਦੀ ਪੰਜਾਬ ਰੋਡ ਵਿੱਚ ਪਣਵਸਦੀ ਇਸੇ ਤਰ੍ਹਾਂ ਦਾ ਪੀਆਰਟੀਸੀ ਦੇ ਵਿੱਚ 300 ਬੱਸ ਦਾ ਘਟਾ ਆ ਜੀ 300 ਬੱਸ ਘੱਟ ਚੱਲ ਰਹੀ ਹੈ ਉਹਨਾਂ ਨੂੰ ਬਹਾਨਾ ਬਣਾ ਕੇ ਬੰਦ ਕੀਤਾ ਜਾ ਰਿਹਾ ਜੀ ਕਿ ਅਸੀਂ ਉੱਥੇ ਡੀਜ਼ਲ ਵਾਲੀਆਂ ਬੱਸਾਂ ਨਹੀਂ ਵੜਨ ਦੇਣੀਆਂ ਜਾਂ ਦੂਸਰੀਆਂ ਬੱਸਾਂ ਨਹੀਂ ਜਾਣ ਦੇਣੀਆਂ ਉਹਨਾਂ ਨੂੰ ਬਹਾਨਾ ਬਣਾ ਕੇ ਰੋਕਿਆ ਜਾ ਰਿਹਾ ਲਗਾਤਾਰ ਜਿਹੜੀਆਂ ਪ੍ਰਾਈਵੇਟ ਆਪਰੇਟਰਾਂ ਦੀਆਂ ਬੱਸਾਂ ਉਹ ਸ਼ਟਰਿੰਗ ਤੇ ਜਾ ਰਹੀਆਂ ਸਿੱਧੀਆਂ ਉੱਥੇ ਜਾ ਰਹੀਆਂ ਜਿੱਥੋਂ ਸਵਾਰੀ ਮੈਰੀ ਹੈ ਸਾਡੀਆਂ ਬੱਸਾਂ ਨੂੰ ਪਿੱਛੋਂ ਮੋੜਿਆ ਜਾ ਰਿਹਾ ਤੇ ਉਹਦਾ ਪ੍ਰਾਈਵੇਟ ਜਿਹੜੇ ਆਪਰੇਟਰ ਨੇ ਉਹ 200 ਰੁਪਏ ਪਰਚੀ ਕਟਾ ਕੇ ਤੇ ਐਨ ਜਿੱਥੇ ਗੇਟ ਹੈ ਜਿੱਥੋਂ ਸਵਾਰੀ ਉਤਰਦੀ ਉੱਥੇ ਜਾ ਰਿਹਾ ਸਾਡੀਆਂ ਬੱਸਾਂ 3500 ਰੁਪਏ ਦੀ ਪਰਚੀ ਲੈ ਕੇ ਤੇ ਉਹ ਬਾਹਰੋਂ ਸਵਾਰੀ ਲੈ ਕੇ ਆ ਰਹੀਆਂ ਨਾ ਕਿ ਅ ਇਹ ਵੀ ਵੱਡੇ ਪੱਧਰ ਤੇ ਇੱਕ ਘਪਲਾ ਵਾ ਜਿਹੜਾ ਘਪਲਾ ਕੀਤਾ ਹੋਇਆ ਸਾਡੇ ਵਿਭਾਗ ਕੋਲੋਂ ਚੱਲ ਰਿਹਾ ਜੀ ਇੰਡੀਆ ਦੇ ਵਿੱਚ ਕਿਤੇ ਵੀ ਅੰਤਰਰਾਸ਼ਟਰੀ ਬੱਸ ਸਟੈਂਡ ਤੋਂ ਟਰਾਂਸਪੋਰਟ ਮਾਫੀਆ ਨਹੀਂ ਚੱਲਦਾ ਜਿਹੜਾ ਟੂਰਿਸਟ ਪਰਮਿਟ ਹੈ ਜਿੰਨਾਂ ਕੋਲ ਸਟੇਜ ਕੈਰੀ ਪਰਮਿਟ ਦੇ ਪਰ ਦਿੱਲੀ ਤੋਂ ਬੱਸ ਸਟੈਂਡ ਤੋਂ ਚੱਲ ਰਿਹਾ ਤੇ ਪੰਜਾਬ ਦੇ ਵੱਖ-ਵੱਖ ਬੱਸ ਸਟੈਂਡਾਂ ਦੇ ਗੇਟਾਂ ਤੋਂ ਚੱਲ ਰਿਹਾ ਜਿਹੜਾ ਅੱਜ ਤੱਕ ਵੇਖਿਆ ਵੀ ਨਹੀਂ ਸੀ ਜਿਹੜਾ ਆਮ ਆਦੀ ਪਾਰਟੀ ਦੇ ਸਰਕਾਰ ਦੇ ਵਿੱਚ ਟਰਾਂਸਪੋਰਟ ਮਾਫੀਆ ਇੰਨਾ ਹਾਵੀ ਹੋ ਚੁੱਕਾ ਜੀ ਸਾਥ ਚੰਡੀਗੜ੍ਹ ਦਾ ਸਾਡਾ ਪ੍ਰੋਗਰਾਮ ਹੋਏਗਾ ਜੀ ਜਲਸਾ ਇੱਕ ਤਨਾ ਪਿਛਲੀ ਵਾਰੀ ਕੁਝ ਕਪਟੇ ਮੀਟਿੰਗਾਂ ਹੋਈਆਂ ਪੁਲਗਾਰੀਆਂ ਤੁਹਾਡੀਆਂ ਸਾਥ ਤੋਂ ਮੇਸਰ ਨਾਲ ਜਿਆਦੇ ਸਾਥ ਤੋਂ ਭਾਗ ਅਧਿਕਾਰੀਆਂ ਨੇ ਕੁਝ ਕਪਟਾ ਐਜੂਕੇਸ਼ਨ ਲਗਾਇਆ ਗਿਆ ਜਿਹੜੇ ਬੱਸ ਸਟੇਸ਼ਨ ਦੇ ਉੱਪਰ ਉਹ ਲਾਈਆਂ ਤਕਰੀਨਾ ਲਾਈਆਂ ਤੇ ਹੋਰ ਫੀਲ ਟੈਰਾਂ ਦੇ ਉਹਨਾਂ ਦਾ ਕੀ ਹੁੰਿਆ ਅਸੀਂ ਸਮੇਂ-ਸਮੇਂ ਤੇ ਸਰਕਾਰ ਨੂੰ ਜਾਂ ਸਰਕਾਰ ਦੇ ਅਧਿਕਾਰੀਆਂ ਨੂੰ ਇਸ ਸੰਬੰਧੀ ਜਿਹੜੀ ਜਾਣਕਾਰੀ ਦਿੰਦੇ ਰਹਿੰਨੇ ਆ ਕਿਉਂਕਿ ਅਸੀਂ ਜਿਹੜੀ ਪਿਛਲੇ ਸਮੇਂ ਦੇ ਵਿੱਚ ਸਕਰੀਨਾਂ ਲਾਈਆਂ ਸੀ ਜਿਹੜੇ ਬੱਸ ਸਟੈਂਡਾਂ ਦੇ ਵਿੱਚ ਕੈਮਰੇ ਲਗਾਏ ਗਏ ਦੀਪੂਆਂ ਦੇ ਵਿੱਚ ਉਹਨਾਂ ਦੀ ਆਉਟਪੁੱਟ ਵੀ ਜ਼ੀਰੋ ਆ ਲੱਖਾਂ ਰੁਪਈਆ ਉਹਨਾਂ ਦੇ ਨਾਂ ਤੇ ਲੁੱਟਿਆ ਗਿਆ ਵਾ ਅੱਜ ਮੌਜੂਦਾ ਸਥਿਤੀ ਇਹ ਹੈ ਕਿ ਸਾਡੀਆਂ ਬੱਸਾਂ ਦੇ ਵਿੱਚ ਬੀਟੀਐਸ ਸਿਸਟਮ ਜਿਹੜਾ ਵਹੀਕਲ ਟਰੈਕਿੰਗ ਸਿਸਟਮ ਲਾਇਆ ਗਿਆ ਉਹ ਉਹ ਸਿਸਟਮ ਫਿੱਟ ਕੀਤਾ ਗਿਆ ਪਰ ਉਹ ਸਿਸਟਮ ਦਾ 1% ਵੀ ਸਾਨੂੰ ਫਾਇਦਾ ਨਹੀਂ ਕਿਉਂਕਿ ਪ੍ਰਾਈਵੇਟਾਂ ਦੇ ਵੀ ਲੱਗਣਾ ਚਾਹੀਦਾ ਸੀ ਪਰੰਤੂ ਸਾਡੀਆਂ ਬੱਸਾਂ ਤੇ ਲਾ ਕੇ ਪ੍ਰਾਈਵੇਟ ਆਪਰੇਟਰਾਂ ਕੋਲੇ ਉਹਨਾਂ ਦੀਆਂ ਐਪਾਂ ਦੇ ਦਿੱਤੀਆਂ ਗਈਆਂ ਕਿ ਬੱਸ ਕਿੱਥੇ ਆ ਰਹੀ ਸਰਕਾਰੀ ਉਹ ਜਾਣ ਬੁੱਝ ਕੇ ਸਾਡਾ ਖਲੋ ਕੇ ਟਾਈਮ ਖਾ ਕੇ ਸਾਡੀ ਬੱਸ ਨੂੰ ਟਰੈਕ ਕਰਕੇ ਫਿਰ ਅੱਗੇ ਚੱਲ ਰਹੇ ਉਹਨਾਂ ਦੇ ਵੱਡੇ ਪੱਧਰ ਤੇ ਲੋ ਸਾਨੂੰ ਹੋ ਰਿਹਾ ਸੋ ਇਹਨਾਂ ਚੀਜ਼ਾਂ ਦੇ ਵਿੱਚ ਅਸੀਂ ਸਪਸ਼ਟ ਕਹਿ ਰਹੇ ਹਾਂ ਕਿ ਇਹਨਾਂ ਚੀਜ਼ਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਕਮਿਸ਼ਨਾਂ ਖਾਧੀਆਂ ਜਾਂਦੀਆਂ ਸੋ ਇਸ ਕਰਕੇ ਇਹੋ ਜਿਹਾ ਸਿਸਟਮ ਹੈ ਜਿਹੜੇ ਉਹ ਲੈਂਦੇ ਜਾਂਦੇ ਆ ਮੌਜੂਦਾ ਸਮੇਂ ਦੇ ਵਿੱਚ ਸਾਡੇ ਕੋਲ ਜਿਹ ਉਹ ਮਸ਼ੀਨਾਂ ਦੀ ਵੱਡੇ ਪੱਧਰ ਤੇ ਘਾਟ ਹੈ ਸਾਡੇ ਕੋਲ ਟਿਕਟ ਟਮ ਮਸ਼ੀਨਾਂ ਹੀ ਹੈ ਨਹੀਂ ਜਿੱਥੋਂ ਇਹ ਟਿਕਟਾਂ ਕੱਟਣੀਆਂ ਸੋ ਇਹ ਚੀਜ਼ ਲਗਭਗ ਮਾਰਚ ਮਹੀਨਾ 2023 ਦੇ ਪੰਜਾਬ ਦੇ ਚੀਫ ਸੈਕਟਰੀ ਦੇ ਆਰਡਰ ਨੇ ਕਿ ਮਸ਼ੀਨਾਂ ਖਰੀਦੀਆਂ ਜਾਂ ਨਾ ਇੱਥੇ ਕਿ ਨਵੀਆਂ ਮਸ਼ੀਨਾਂ ਨਹੀਂ ਖਰੀਦੀਆਂ ਗਿਆ ਪੁਰਾਣੀਆਂ ਮਸ਼ੀਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਹੀ ਕਰਾ ਕੇ ਠੀਕ ਕਰਾ ਕੇ ਉਹ ਮੁਲਾਜ਼ਮ ਜਿਹੜੇ ਨੇ ਉਹਨਾਂ ਕੋਲੋਂ ਪੈਸੇ ਵੀ ਇਕੱਠੇ ਕਰਾ ਕੇ ਜਿਹੜਾ ਚਲਾਇਆ ਜਾ ਰਿਹਾ ਸੋ ਜਿਹੜੀ ਭਰਤੀ ਹੋਈ ਪਿਛਲੇ ਸਮੇਂ ਦੇ ਵਿੱਚ ਉਸ ਭਰਤੀ ਦੇ ਵੀ ਪੁਖਤਾ ਪ੍ਰੂਫ ਅਸੀਂ ਪੰਜਾਬ ਦੇ ਜਿਹੜੇ ਚੀਫ ਸਕੱਟਰੀ ਸੀ ਉਸ ਸਮੇਂ 2022 ਦੇ ਵਿੱਚ ਉਹਨਾਂ ਨੂੰ ਅਸੀਂ ਦੇ ਚੁੱਕੇ ਆ ਚਿਪ ਬਣਾ ਕੇ ਚਾਰ ਪ੍ਰੂਫ ਸੀ ਜਿਹੜੇ ਲਿਖਤੀ ਉਹਨਾਂ ਨੂੰ ਤੇ ਨਾਲ ਪਲੱਸ ਚਿਪ ਬਣਾ ਕੇ ਵੀਡੀਓ ਆਡੀਓ ਵੀ ਦੇ ਚੁੱਕੇ ਆ ਪਰੰਤੂ ਉਹ ਉਹਨਾਂ ਦੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ ਸਾਡੇ ਕੋਲ ਟਿਕਟ ਮਸ਼ੀਨਾ ਜੰਨੀਆਂ ਬੱਸਾਂ ਲਗਭਗ 100 ਮਸ਼ੀਨਾ ਸਾਨੂੰ ਹਰ ਇੱਕ ਡੀਪੂ ਦੇ ਵਿੱਚ ਚਾਹੀਦੀਆਂ ਨੇ ਪਰੰਤੂ ਹਾਲਾਤ ਇਹੋ ਜਿਹੇ ਕਿ ਜਿਹੜੀਆਂ ਪੁਰਾਣੀਆਂ ਮਸ਼ੀਨਾ ਖਰੀਦੀਆਂ ਗਈਆਂ ਸੀ ਉਹ ਮਸ਼ੀਨਾ ਬਹੁਤ ਮਾੜੀਆਂ ਨੇ ਉਹਨਾਂ ਮਸ਼ੀਨਾ ਦੀ ਕਾਰਗੁਜ਼ਾਰੀ ਰਸਤੇ 'ਚ ਹੈਂਗ ਹੋਣਾ ਜਾਂ ਖਰਾਬ ਹੋਣੀਆਂ ਉਹ ਚੱਲ ਰਹੀਆਂ ਸਾਡਾ ਜਿਹੜਾ ਸਿਸਟਮ ਹੈ ਆਟੋਮੈਟਿਕ ਫੇਲ ਹੋ ਚੁੱਕਾ ਟਾਇਰਾਂ ਖੁਣੋਂ ਬੱਸਾਂ ਖੜੀਆਂ ਨੇ ਸਪੇਅਰ ਕ੍ਰਾਫਟ ਪਾੜਖਣੋਂ ਬੱਸਾਂ ਖੜ ਰਹੀਆਂ ਜਿਹੜੀ 1700 ਬੱਸਾਂ ਸੀ ਤੁਹਾਨੂੰ ਪੰਜਾਬ ਰੋਡੋ ਜੇ ਪਣ ਬੱਸ ਦੀ ਦੱਸੀ ਆ ਉਹਨਾਂ ਬੱਸਾਂ ਦੇ ਵਿੱਚੋਂ ਵੀ ਹਰ ਇੱਕ ਡੀਪੂ ਚ 10 ਤੋਂ ਲੈ ਕੇ 20 ਵੀ ਬੱਸਾਂ ਟੈਰਾਖਣੋਂ ਸਪੇਅਰ ਪਾੜਖਣੋਂ ਖੜੀਆਂ ਹੋਈਆਂ ਨੇ ਜਿਹੜੀਆਂ ਨਜ਼ਰ ਆ ਰਹੀਆਂ ਨੇ ਚੱਲ ਨਹੀਂ ਰਹੀਆਂ ਬੱਸਾਂ ਹਾਲਾਤ ਇਹੋ ਜਿਹੇ ਬਣੇ ਪਿਆ ਤੇ ਕਦੋਂ ਹੁਕਮ ਕਰ ਦਿੱਤੀ ਖਰੀਦਣ ਦੀ ਇਹ ਚੀਜ਼ਾਂ ਕਿਸ ਦੇ ਅਧਿਕਾਰੀ ਬਦਲਦੇ ਨੇ ਜੇ ਅਧਿਕਾਰੀ ਬਦਲੀ ਬਦਲੀ ਹੋ ਰਿਹਾ ਜੀ ਲਗਾਤਾਰ ਇਹ 2023 ਦੇ ਵਿੱਚ ਮਸ਼ੀਨਾਂ ਖਰੀਦਣ ਦੀ ਇਹ ਪ੍ਰਵਾਨਗੀ ਜਿਹੜੀ ਹੈ ਸਰਕਾਰ ਕੋਲ ਆ ਚੁੱਕੀ ਆ ਪਰੰਤੂ ਉਹ ਖਰੀਦੀਆਂ ਨਹੀਂ ਜਾ ਰਹੀਆਂ ਟੈਂਡਰ ਨਹੀਂ ਲਗਾਏ ਜਾ ਰਹੇ ਜਾਣ ਅਸੀਂ ਇਹ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਤੇ ਘਪਲੇ ਹੋ ਰਿਹਾ ਜਿਨ੍ਹਾਂ ਦੀ ਅਸੀਂ ਵਾਰ-ਵਾਰ ਜਾਣਕਾਰੀ ਦੇਣ ਦੇ ਬਾਵਜੂਦ ਵੀ ਕੰਮ ਨਹੀਂ ਹੋ ਰਿਹਾ ਕਿਉਂਕਿ ਸਾਡੇ ਕੋਲ ਟਿਕਟ ਮਸ਼ੀਨਾਂ ਦੇ ਜਿਹੜੇ ਰੋਲ ਤੱਕਿਆ ਉਹ ਰੋਲਾਂ ਤੱਕ ਦੇ ਵਿੱਚ ਘਪਲੇ ਹੋ ਰਿਹਾ ਕਿ ਰੋਲ 7 ਰੁਪਏ 8 ਰੁਪਏ ਰੋਲ ਆ ਰਿਹਾ ਜਦ ਕਿ ਉਹ ਰੋਲ 5 ਰੁਪਏ ਜਾਂ 4 ਰੁਪਏ ਦਾ ਆਉਂਦਾ ਕੰਪਨੀਆਂ ਆਪ ਸ਼ਾਪ ਕੇ ਦੇਣ ਨੂੰ ਤਿਆਰ ਨੇ ਜਿਹੜੀਆਂ ਅਸੀਂ ਕਹਿ ਸਕਦੇ ਕਿ ਜਿਹੜਾ ਕੰਪਨੀਆਂ ਨੇ ਮਸ਼ਹੂਰੀਆਂ ਕਰਨੀਆਂ ਉਹ ਮਸ਼ਹੂਰੀਆਂ ਵਾਲੀਆਂ ਕੰਪਨੀਆਂ ਸਾਨੂੰ ਉਹ ਟਿਕਟ ਰੋਲ ਵੀ ਦੇਣ ਨੂੰ ਤਿਆਰ ਨੇ ਪਰੰਤੂ ਸਾਡੀ ਸਰਕਾਰ ਹੈ ਜਾਂ ਸਾਡੇ ਅਧਿਕਾਰੀ ਨੇ ਉਸ ਪਾਸੇ ਨੂੰ ਧਿਆਨ ਨਹੀਂ ਦੇ ਰਹੇ ਜਿੰਦੇ ਕਾਰਨ ਸਾਡਾ ਵਿਭਾਗ ਜਿਹੜਾ ਵੱਡੇ ਪੱਧਰ ਤੇ ਘਾਟੇ ਵਾਲੇ ਪਾਸੇ ਨੂੰ ਜਾ ਰਿਹਾ ਹੈ। ਜਾਂ ਪਿੱਛੇ ਸਰਕਾਰ ਨੇ ਕੋਈ ਬੱਸਾਂ ਖਰੀਦਣ ਦੀ ਕਦਮ ਨਹੀਂ ਕੀਤੀ। ਕੋਈ ਬਗੈਰ ਨਹੀਂ ਪਤਾ ਨਹੀਂ ਮੈਨੂੰ ਗਾੜ ਨਹੀਂ ਹੈ ਕਿ ਕੋਈ ਬੱਸਾਂ ਨਹੀਂ ਦੇਖੋ ਜੀ ਸਰਕਾਰ ਜਿਹੜੀ ਹੈ ਉਹ ਸਮੇਂ-ਸਮੇਂ ਤੇ ਅਸੀਂ ਜਿਵੇਂ ਲੰਬੇ ਸਮੇਂ ਤੋਂ ਮੰਗ ਕਰਦੇ ਆ ਰਹੇ ਕਿ ਬੱਸਾਂ ਦੀ ਘਾਟ ਆ ਬੱਸਾਂ ਤਾਂ ਉਹ ਸੀ ਦੱਸ ਚੁੱਕੇ ਕਿ ਜਦੋਂ ਦੀ ਸਰਕਾਰ ਹੈ 400 ਬੱਸ ਤੋਂ ਪਲੱਸ ਜਿਹੜੀ ਬੱਸ ਉਹ ਕੰਡਮ ਹੋ ਚੁੱਕੀ ਆ। ਉਸ ਜਗ੍ਹਾ ਤੇ ਬੱਸਾਂ ਨਵੀਆਂ ਪਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਐਲਾਨ ਕਰਤਾ ਉਸ ਤੋਂ ਬਾਅਦ ਪੰਜਾਬ ਦੇ ਟਰਾਂਸਪੋਰਟ ਮਨਿਸਟਰ ਨੇ ਵੀ ਐਲਾਨ ਕਰਤਾ ਪਰੰਤੂ ਬੱਸਾਂ ਖਰੀਦਣੀਆਂ ਕਿੱਥੋਂ ਆ ਕਦੋਂ ਖਰੀਦਣੀਆਂ ਕਿਵੇਂ ਖਰੀਦਣੀਆਂ ਉਹ ਕਮੇਟੀਆਂ ਬਣਾ ਕੇ ਜਿੱਤੇ ਇੱਕ ਕਾਗਜ਼ਾਂ ਜੀ ਮਸਲਾ ਉਲਝਾਏ ਜਾ ਰਿਹਾ ਕਿਉਂਕਿ ਸਿੱਧਾ ਸਪਸ਼ਟ ਹੈ ਕਿ ਸਰਕਾਰ ਉਹਨੂੰ ਕਿਸੇ ਪਾਸੇ ਲਾਉਣਾ ਨਹੀਂ ਚਾਹੁੰਦੀ ਟਰਾਂਸਪੋਰਟ ਮੰਤਰੀ ਦੇ ਬਿਆਨ ਆ ਰਹੇ ਕਿ ਅਸੀਂ ਕਿਲੋਮੀਟਰ ਸਕੀਮ ਦੇ ਤਹਿਤ ਜਿਹੜਾ ਨੌਜਵਾਨਾਂ ਨੂੰ ਰੋਜ਼ਗਾਰ ਦੇਵਾਂਗੇ ਜਿਹੜੇ ਨੌਜਵਾਨ ਨੇ 30-35 ਲੱਖ ਦੀ ਇੱਕ ਕਿਲੋਮੀਟਰ ਬੱਸ ਪਾਉਣੀ ਆ ਉਹਦੇ ਕੋਲ ਹੋਰ ਬਿਜ਼ਨਸ ਕੋਈ ਨਹੀਂ ਹੈਗਾ ਕਿ ਉਹ ਬੱਸ ਹੀ ਪਾਏਗਾ ਦੂਸਰੀ ਗੱਲ ਕਿ ਸਰਕਾਰੀ ਬੱਸਾਂ ਪਾ ਕੇ ਤੇ ਅਸੀਂ ਉਹ ਜਿਹੜਾ ਵਾ ਲੋਕਾਂ ਨੂੰ ਰੋਜ਼ਗਾਰ ਦੇ ਸਕਦੇ ਜੇ ਰੋਜ਼ਗਾਰ ਦੇ ਸਾਧਨ ਪੈਦਾ ਕਰਨੇ ਸਰਕਾਰੀ ਬਸ ਪਾਈ ਜਾਣੀ ਚਾਹੀਦੀ ਆ ਜਦੋਂ ਕਿ ਉੱਥੇ ਕਿਲੋਮੀਟਰ ਸਕੀਮ ਦੇ ਨਾਂ ਤੇ ਤਾਂ ਪ੍ਰਾਈਵੇਟ ਜਿਹੜੇ ਘਰਾਣੇ ਨੇ ਵੱਡੇ ਉਹ ਟਰਾਂਸਪੋਰਟ ਮਾਫੀਆ ਜਿਹੜਾ ਚੱਲ ਰਿਹਾ ਉਹ ਹੀ ਆਪਦੀਆਂ ਬੱਸਾਂ ਪਾਉਣਗੇ ਨਾ ਕਿ ਕੋਈ ਨੌਜਵਾਨ ਜਿਹੜਾ ਉਹ ਬੱਸ ਪਾ ਕੇ ਟੈਂਡਰ ਖਰੀਦ ਕੇ ਕਿਲੋਮੀਟਰ ਸਕੀਮ ਬੱਸ ਪਾਏਗਾ ਇਹ ਸਿੱਧਾ ਸਪਸ਼ਟ ਆ ਕਿ ਜਿਹੜੇ ਟਰਾਂਸਪੋਰਟ ਘਰਾਣੇ ਨੇ ਜਿਨ੍ਹਾਂ ਦਾ ਟਰਾਂਸਪੋਰਟ ਮਾਫੀਆ ਚੱਲਦਾ ਉਹੀ ਕਿਲੋਮੀਟਰ ਸਕੀਮ ਦੇ ਨਾਂ ਤੇ ਬੱਸਾਂ ਪਾਉਣਗੇ ਇਹ ਸਰਕਾਰ ਦੇ ਚਹੇਤਿਆਂ ਦੀਆਂ ਬੱਸਾਂ ਪਹਿਲਾਂ ਵੀ ਪੈਂਦੀਆਂ ਨਹੀਂ ਆਉਣ ਵਾਲੇ ਸਮੇਂ 'ਚ ਕਰਦੇ ਰਵਾਂਗੇ ਅਸੀਂ ਇਹਨਾਂ ਬੱਸਾਂ ਨੂੰ ਰੋਕਣ ਲਈ ਜੋ ਵੀ ਸੰਘਰਸ਼ ਕਰਨਾ ਪਿਆ ਉਹ ਜਥੇਬੰਦੀ ਲੋਕ ਕਰਾਂਗੇ ਲਾਸਟ ਟਾਈਮ ਰਾਜਾਵੜੀ ਦੀ ਜਿਹੜੀ ਬੱਸਾਂ ਬੀ.ਟੀ.ਸੀ. ਹੋਈ ਸੀ 460 587 ਬੱਸਾਂ ਸੀਆਂ ਜੀ ਪਣ ਬੱਸ ਦੇ ਵਿੱਚ ਤੇ 300 ਕੁਝ ਬੱਸਾਂ ਸੀ ਜਿਹੜੀਆਂ 842 ਸੀ ਟੋਟਲ 842 ਬੱਸਾਂ ਸੀ ਟੋਟਲ ਜਿਹੜੀਆਂ ਪੀ.ਆਰ.ਟੀ.ਸੀ ਦੇ ਪਣ ਬੱਸ ਦੋਨਾਂ ਚ ਪਾਈਆਂ ਗਈਆਂ ਸੀ ਜੀ